ਏਕ ਅਛਰੀ ਛੰਦ ਦਾ ਨਾਮ ਹੈ। ਇਹਦੇ ਜਿਹੜੇ ਅਰਥ ਕੀਤੇ ਨੇ ਵਿਦਵਾਨਾਂ ਨੇ, ਏਕ ਅਛਰੀ ਦਾ ਭਾਵ ਹੈ ਕੋਈ ਵੀ ਸ਼ਬਦ ਜਿਹੜਾ ਹੈ ਇੱਕੋ ਹੀ ਅੱਖਰ ਤੋਂ ਆਰੰਭ ਹੋਵੇ, ਚਾਹੇ ਉਹ ਪੰਕਤੀ 'ਚ ਤਿੰਨ ਸ਼ਬਦ ਹੋਣ, ਚਾਰ ਸ਼ਬਦ ਹੋਣ, ਪਰ ਸ਼ਬਦ ਦੀ ਆਰੰਭਤਾ ਜਿਹੜੀ ਹੈ ਇੱਕੋ ਅੱਖਰ ਤੋਂ ਹੋਵੇ। ਜਿਵੇਂ ਅਜੈ, ਅਲੈ, ਅਭੈ, ਅਬੈ। ਹੁਣ ਇਹਦੀ ਆਰੰਭਤਾ ਜਿਹੜੀ ਹੈ ਐੜੇ ਤੋਂ ਹੋ ਰਹੀ ਹੈ। ਪੂਰਾ ਛੰਦ ਤੁਸੀਂ ਜਦੋਂ ਦਰਸ਼ਨ ਕਰੋਗੇ, ਪੂਰੇ ਛੰਦ ਨੂੰ ਜਦੋਂ ਤੁਸੀਂ ਪੜ੍ਹੋਗੇ, ਤੇ ਜਿਹੜੇ ਸ਼ਬਦ ਦੀ ਆਰੰਭਤਾ ਉਹ ਐੜੇ ਤੋਂ ਹੀ ਹੋ ਰਹੀ ਹੈ। ਭਾਵ ਕਿ ਜਿਸ ਸ਼ਬਦ ਦੀ ਆਰੰਭਤਾ ਇੱਕੋ ਅੱਖਰ ਤੋਂ ਹੋਵੇ, ਭਾਵੇਂ ਤਿੰਨ ਸ਼ਬਦ ਹੋਣ, ਭਾਵੇਂ ਚਾਰ ਸ਼ਬਦ ਹੋਣ, ਆਰੰਭਤਾ ਇੱਕੋ ਅੱਖਰ ਤੋਂ ਹੋਵੇ, ਚਾਹੇ ਉਹ ਐੜਾ ਹੋਵੇ, ਈੜੀ ਹੋਵੇ, ਕਿਸੇ ਪ੍ਰਕਾਰ ਦਾ ਵੀ ਅੱਖਰ ਹੋਵੇ, ਉਹਨੂੰ ਏਕ ਅਛਰੀ ਕਹਿੰਦੇ ਨੇ। ਸਾਹਿਬ ਜੀ ਮਹਾਰਾਜ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਅਜੈ, ਐੜਾ ਪਲੱਸ ਜੈ, ਜੈ ਦਾ ਭਾਵ ਹੈ ਜਿੱਤਣਾ, ਐੜਾ ਅਗੇਤਰ ਹੈ ਜੀ ਨਾਂਹਵਾਚਕ, ਜਿਹਦੇ ਤੋਂ ਜਿੱਤਿਆ ਨਹੀਂ ਜਾ ਸਕਦਾ, ਜਿਹੜਾ ਅਜਿੱਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਹੇ ਅਕਾਲ ਪੁਰਖ ਜੀ, ਤੁਹਾਨੂੰ ਕਦੇ ਵੀ ਜਿੱਤਿਆ ਨਹੀਂ ਜਾ ਸਕਦਾ। ਤੁਸੀਂ ਅਜਿੱਤ ਹੋ, ਤੁਸੀਂ ਅਜੈ ਹੋ। ਅਜੈ, ਅਲੈ, ਐੜਾ ਪਲੱਸ ਲੈ, ਲੈ ਦਾ ਭਾਵ ਹੈ ਨਾਸ਼ ਕਰਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਜੀਓ, ਤੁਹਾਨੂੰ ਕਦੇ ਵੀ ਨਾਸ਼ ਨਹੀਂ ਕੀਤਾ ਜਾ ਸਕਦਾ। ਤੁਸੀਂ ਅਬਿਨਾਸ਼ੀ ਹੋ, ਨਾਸ਼ ਤੋਂ ਤੁਸੀਂ ਰਹਿਤ ਹੋ, ਤੁਹਾਨੂੰ ਕਦੇ ਖਤਮ ਨਹੀਂ ਕੀਤਾ ਜਾ ਸਕਦਾ। ਸੰਸਾਰ ਦੀ ਕੋਈ ਵੀ ਚੀਜ਼ ਹੈ, ਕੋਈ ਵੀ ਪਦਾਰਥ ਹੈ, ਸਭ ਬਿਨਸਣਯੋਗ ਹੈ ਜੀ। ਆਪ ਜੀ ਬਚਨ ਪੜ੍ਹਦੇ ਹੋ, ਜੋ ਉਪਜਿਓ ਸੋ ਬਿਨਸ ਹੈ। ਜਿਹੜਾ ਉਪਜ ਗਿਆ ਇਸ ਕੁਦਰਤ ਦੇ ਅੰਦਰ, ਜਿਹੜੀ ਵੀ ਚੀਜ਼ ਹੈ, ਕੋਈ ਵੀ ਸ਼ੈ ਜਿਹੜੀ ਉਪਜ ਗਈ, ਇਹ ਗੱਲ ਤੈਅ, ਉਹਨੇ ਨਾਸ਼ ਵੀ ਹੋਣਾ ਇੱਕ ਦਿਨ, ਉਹਨੇ ਖਤਮ ਵੀ ਹੋਣਾ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਜੀ, ਤੁਹਾਨੂੰ ਕਦੇ ਵੀ ਨਾਸ਼ ਨਹੀਂ ਕੀਤਾ ਜਾ ਸਕਦਾ।
ਤੁਹਾਨੂੰ ਕਦੇ ਵੀ ਖਤਮ ਨਹੀਂ ਕੀਤਾ ਜਾ ਸਕਦਾ। ਅਜੈ, ਅਲੈ, ਅਭੈ, ਐੜਾ ਪਲੱਸ ਭੈ, ਭੈ ਦਾ ਭਾਵ ਹੈ ਜੀ ਡਰ, ਐੜਾ ਅੱਗੇ ਹੋ ਗਿਆ ਜੀ, ਜਿਹਦੇ ਤੱਕ ਡਰ ਪਹੁੰਚ ਹੀ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਜੀ ਤੁਹਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ, ਤੁਹਾਨੂੰ ਕੋਈ ਭੈ ਨਹੀਂ ਹੈ, ਤੁਹਾਨੂੰ ਕੋਈ ਡਰ ਨਹੀਂ, ਕਿਸੇ ਪ੍ਰਕਾਰ ਦਾ ਵੀ ਡਰ ਨਹੀਂ ਹੈ। ਮੈਂ ਛੋਟੀ ਜਿਹੀ ਬੇਨਤੀ ਕਰਨ ਲੱਗਿਆ, ਸੰਖੇਪ ਜੀ। ਸੰਸਾਰ ਦੀ ਹਰ ਚੀਜ਼ ਭੈ ਵਿੱਚ ਹੈ, ਹਰ ਕਿਸੇ ਨੂੰ ਕੋਈ ਨਾ ਕੋਈ ਡਰ ਜਿਹੜਾ ਉਹ ਹੈ। ਮਨੁੱਖ ਦੀ ਗੱਲ ਕਰੀਏ, ਮਨੁੱਖ ਵੀ ਜਿਹੜਾ ਹੈ ਉਹ ਬਹੁਤਾਤ ਵਿੱਚ ਡਰ ਵਿੱਚ ਜੀਵਨ ਨੂੰ ਬਸਰ ਕਰਦਾ ਹੈ। ਕਿਸੇ ਨੂੰ ਆਪਣੇ ਅਫਸਰਾਂ ਦਾ ਡਰ ਹੈ, ਕਿਸੇ ਨੂੰ ਆਪਣੇ ਉੱਚੇ ਅਹੁਦੇਦਾਰਾਂ ਦਾ ਡਰ ਹੈ, ਕਿਸੇ ਨੂੰ ਟੀਚਰਾਂ ਦਾ ਡਰ ਹੈ, ਰਾਜੇ ਪ੍ਰਜਾ ਨੂੰ ਰਾਜੇ ਦਾ ਡਰ ਹੈ। ਕਿਸੇ ਨਾ ਕਿਸੇ ਪ੍ਰਕਾਰ ਦਾ ਭੈ ਬਣਿਆ ਰਹਿੰਦਾ ਮਨੁੱਖ ਦੇ ਜੀਵਨ 'ਚ। ਇੱਥੇ ਨਹੀਂ, ਜਿੰਨੀ ਵੀ ਇਹ ਬਨਸਪਤੀ ਬਣੀ ਹੈ ਨਾ, ਇਹ ਬਨਸਪਤੀ ਵੀ ਡਰ ਦੇ ਵਿੱਚ ਹੈ, ਭੈ ਦੇ ਵਿੱਚ ਹੈ। ਹੁਣ ਤੁਹਾਨੂੰ ਇਹ ਬਚਨ ਸਾਰਿਆਂ ਨੂੰ ਯਾਦ ਹੋਵੇਗਾ, ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕਹੋ ਕਰੋੜੀ ਚਲਤ ਨਾ ਅੰਧ। ਇਹ ਸਭ ਡਰ ਦੇ ਵਿੱਚ ਹੈ ਜੀ, ਚਾਹੇ ਪਾਣੀ ਹੈ, ਹਵਾ ਹੈ, ਜਲ ਹੈ, ਆਕਾਸ਼ ਹੈ, ਚੰਦ ਹੈ, ਸੂਰਜ ਹੈ, ਇੰਦਰ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੇ ਉਹ ਧਰਮ ਦਾ ਦੁਆਰ ਵੀ ਹੈ ਤੇ ਉਹ ਵੀ ਉਹਦੇ ਭੈ ਦੇ ਵਿੱਚ ਹੈ, ਉਹ ਵੀ ਉਹਦੇ ਡਰ ਦੇ ਵਿੱਚ ਹੈ। ਜੇ ਡਰ ਤੋਂ ਰਹਿਤ ਹੈ ਤਾਂ ਕੇਵਲ ਤੇ ਕੇਵਲ ਉਹ ਪਰਮਾਤਮਾ ਹੈ। ਹੁਣ ਦੇਖੋ ਗੁਰੂ ਸਾਹਿਬ ਜੀ ਨੇ ਬੜੀ ਪਿਆਰੀ ਬਖਸ਼ਿਸ਼ ਕੀਤੀ ਹੈ ਜੀ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਵੀ ਡਰ ਤੋਂ ਰਹਿਤ ਹੋ ਸਕਦਾ ਹੈ। ਜੇ ਪਰਮਾਤਮਾ ਡਰ ਤੋਂ ਰਹਿਤ ਹੈ ਨਾ, ਸਾਹਿਬ ਜੀ ਕਹਿੰਦੇ ਤੂੰ ਵੀ ਡਰ ਤੋਂ ਰਹਿਤ ਹੋ ਸਕਦਾ ਹੈ। ਜੇ ਉਹ ਪਰਮਾਤਮਾ ਨਿਰਭਉ ਹੈ ਤਾਂ ਸਾਹਿਬ ਜੀ ਕਹਿੰਦੇ ਤੂੰ ਵੀ ਨਿਰਭਉ ਹੋ ਸਕਦਾ ਹੈ। ਪਰ ਕਿਵੇਂ? ਉਹਦੇ ਨਾਮ ਦੇ ਨਾਲ ਜੁੜ ਕੇ, ਉਹਦੀ ਬੰਦਗੀ ਨਾਲ ਜੁੜ ਕੇ।
ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਸਭ ਸ਼ਬਦ ਆ ਗਿਆ ਜੀ ਨਾਲ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਕਿਸੇ ਪ੍ਰਕਾਰ ਦਾ ਵੀ ਡਰ ਹੈ ਤੇਰੇ ਜੀਵਨ ਦੇ ਅੰਦਰ, ਉਹ ਸਾਰਾ ਡਰ ਦੂਰ ਹੋ ਜਾਏਗਾ ਤੇ ਤੂੰ ਵੀ ਨਿਰਭਉ ਹੋ ਜਾਏਗਾ। ਹੁਣ ਦੇਖੋ, ਤੁਸੀਂ ਇਤਿਹਾਸ ਤੋਂ ਸਾਰੇ ਜਾਣੂ ਹੋ ਜੀ, ਜਿਹੜੇ ਗੁਰੂ ਨਾਲ ਜੁੜੇ, ਗੁਰੂ ਦੀ ਬਾਣੀ ਦੇ ਨਾਲ ਪੂਰਨ ਤੌਰ ਤੇ ਜੁੜੇ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਸੀ। ਅਸਲ ਵਿੱਚ ਸਭ ਤੋਂ ਵੱਡਾ ਡਰ ਮੌਤ ਦਾ ਡਰ ਹੈ। ਜੇ ਕੋਈ ਡਰ ਹੈ ਨਾ ਸਭ ਤੋਂ ਵੱਡਾ, ਤੇ ਮੌਤ ਦਾ ਡਰ ਹੈ। ਹੁਣ ਇਤਿਹਾਸ 'ਚ ਉਹ ਵੀ ਸਿੱਖ ਹੋਏ ਨੇ, ਗੁਰੂ ਦੇ ਪਿਆਰੇ ਹੋਏ ਨੇ, ਜਿਹੜੇ ਮੌਤ ਦੇ ਨਾਲ ਮਖੌਲਾਂ ਕਰਦੇ ਰਹੇ ਨੇ, ਜਿਨ੍ਹਾਂ ਨੂੰ ਮੌਤ ਦਾ ਡਰ ਹੀ ਨਹੀਂ ਸੀ ਜੀ, ਮੌਤ ਦਾ ਭੈ ਹੀ ਨਹੀਂ ਸੀ। ਇਸ ਗੱਲ ਦਾ ਸਬੂਤ ਚਮਕੌਰ ਦੀ ਗੜ੍ਹੀ ਦੱਸਦੀ ਹੈ ਜੀ ਸਾਨੂੰ। ਇੱਕ ਪਾਸੇ 40 ਨੇ ਤੇ ਇੱਕ ਪਾਸੇ 10 ਲੱਖ ਨੇ, ਤੇ ਪੰਜ ਪੰਜ ਦਾ ਜੱਥਾ ਬਣਾ ਕੇ ਗੁਰੂ ਸਾਹਿਬ ਜੀ ਮਹਾਰਾਜ ਜੀ ਤੋਰਦੇ ਨੇ ਉਹਨਾਂ ਨੂੰ ਥਾਪੜਾ ਦੇ ਕੇ, ਪਰ ਭੈ ਕੋਈ ਨਹੀਂ ਹੈ, ਡਰ ਕੋਈ ਨਹੀਂ, ਕਿਸੇ ਪ੍ਰਕਾਰ ਦਾ ਵੀ ਡਰ ਨਹੀਂ ਹੈ। ਇਹ ਗੱਲ ਤੈਅ ਹੈ, ਇਹ ਗੱਲ ਪੱਕੀ ਹੈ ਵੀ ਜੇ ਅਸੀਂ ਜੰਗ ਵਿੱਚ ਜਾਵਾਂਗੇ ਮੌਤ ਨੇ ਆਉਣਾ ਹੀ ਆਉਣਾ ਹੈ, ਕਿਉਂਕਿ ਗਿਣਤੀ ਜ਼ਿਆਦਾ ਹੈ। ਇਹ ਗੱਲ ਪੱਕੀ ਉਹਨਾਂ ਦੇ ਮਨ 'ਚ ਪੱਕੀ ਹੈ ਵੀ ਅਸੀਂ ਜੇ ਮੈਦਾਨੇ ਜੰਗ 'ਚ ਜਾਣਾ ਤੇ ਮੌਤ ਨੇ ਆਉਣਾ ਹੀ ਆਉਣਾ ਹੈ। ਤੇ ਮੈਂ ਬੇਨਤੀ ਕੀਤੀ ਵੀ ਮੌਤ ਦਾ ਡਰ ਸਭ ਤੋਂ ਵੱਡਾ ਡਰ ਹੈ ਜੀ। ਤੇ ਜਦੋਂ ਮੈਦਾਨੇ ਜੰਗ 'ਚ ਪਹੁੰਚੇ ਤੇ ਕਿਸੇ ਪ੍ਰਕਾਰ ਦਾ ਡਰ ਨਹੀਂ ਹੈ ਜੀ, ਚਾਹੇ ਮੌਤ ਕੋਲ ਖੜੀ ਹੈ। ਬੰਦ ਬੰਦ ਕਟਾਉਣ ਵਾਲਿਆਂ ਨੂੰ ਵੀ ਮੌਤ ਦਾ ਡਰ ਨਹੀਂ ਸੀ, ਖੋਪਰ ਲੁਹਾਉਣ ਵਾਲਿਆਂ ਨੂੰ ਵੀ ਮੌਤ ਦਾ ਡਰ ਨਹੀਂ ਸੀ, ਉਹ ਮਾਵਾਂ ਨੂੰ ਵੀ ਡਰ ਨਹੀਂ ਸੀ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲੇ 'ਚ ਪਵਾ ਲਏ, ਡਰ ਤਾਂ ਉਹਨਾਂ ਨੂੰ ਵੀ ਨਹੀਂ ਸੀ। ਮੈਂ ਬੇਨਤੀ ਕਰ ਰਿਹਾ ਆਪ ਜੀ ਨੂੰ, ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਵੀ ਭੈ ਤੋਂ ਰਹਿਤ ਹੋ ਜਾਏਗਾ, ਤੂੰ ਵੀ ਡਰ ਤੋਂ ਰਹਿਤ ਹੋ ਜਾਏਗਾ ਜੇ ਨਿਰਭਉ ਦੇ ਨਾਲ ਜੁੜ ਜਾਵੇਂ ਤਾਂ, ਉਸ ਪਰਮਾਤਮਾ ਦੇ ਨਾਲ ਜੁੜ ਜਾਵੇਂ ਤਾਂ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਜੈ, ਅਲੈ, ਅਭੈ, ਵੀ ਤੁਸੀਂ ਡਰ ਤੋਂ ਰਹਿਤ ਹੋ, ਕਿਸੇ ਪ੍ਰਕਾਰ ਦਾ ਡਰ ਨਹੀਂ। ਅਬੈ, ਬੈ ਦਾ ਮਤਲਬ ਵੀ ਨਾਸ਼ ਹੋਣਾ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੈਨੂੰ ਕਦੇ ਵੀ ਮੌਤ ਵਿਆਪ ਨਹੀਂ ਸਕਦੀ, ਤੇਰੇ ਤੱਕ ਕਦੇ ਵੀ ਮੌਤ ਜਿਹੜੀ ਹੈ ਉਹ ਪਹੁੰਚ ਨਹੀਂ ਕਰ ਸਕਦੀ। ਅਭੂ, ਐੜਾ ਪਲੱਸ ਭੂ, ਭੂ ਦਾ ਭਾਵ ਭੂਤਕ, ਪੰਜ ਭੂਤਕ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਹੇ ਪ੍ਰਭੂ ਤੂੰ ਅਜਨਮਾ ਹੈ, ਵੀ ਜਨਮ ਵਿੱਚ ਨਹੀਂ ਆਉਂਦਾ, ਤੂੰ ਜੰਮਿਆ ਹੋਇਆ ਨਹੀਂ ਹੈ। ਅਸੀਂ ਨਹੀਂ ਆਖ ਸਕਦੇ ਕਿ ਪਰਮਾਤਮਾ ਪੈਦਾ ਹੋਇਆ ਜਾਂ ਜੰਮਿਆ ਹੈ, ਨਹੀਂ, ਉਹ ਜਨਮ ਤੋਂ ਰਹਿਤ ਹੈ। ਅਭੂ ਅਜੂ, ਅਜੂ ਦਾ ਮਤਲਬ, ਜੂ ਦਾ ਭਾਵ ਹੈ ਜੀ ਚੱਲਣਾ, ਤੇ ਐੜਾ ਅੱਗੇ ਜੀ ਅਚਲ ਬਣ ਗਿਆ, ਚੱਲਣਾ ਬਣ ਗਿਆ। ਭਾਵ ਕਿ ਜਿਹੜਾ ਚਲਾਏਮਾਨ ਤੋਂ ਰਹਿਤ ਹੈ, ਉਹਨੂੰ ਚਲਾਉਣ ਵਾਲਾ ਕੋਈ ਹੋਰ ਥੋੜਾ ਹੈ। ਸਾਨੂੰ ਤਾਂ ਚਲਾਉਣ ਵਾਲਾ ਪਰਮਾਤਮਾ ਹੈ ਜੀ। ਸਾਨੂੰ ਚਲਾਉਣ ਵਾਲਾ, ਕੁਦਰਤ ਨੂੰ ਚਲਾਉਣ ਵਾਲਾ, ਮੈਂ ਇੱਥੋਂ ਤੱਕ ਆਖ ਦੇਣਾ ਵੀ ਕੁਦਰਤ ਦਾ ਕਿਣਕਾ ਵੀ ਚਲਾਉਣ ਵਾਲਾ ਉਹ ਪਰਮਾਤਮਾ ਆਪ ਹੈ। ਪਰ ਅਸੀਂ ਇਹ ਨਹੀਂ ਆਖ ਸਕਦੇ ਜੀ ਪਰਮਾਤਮਾ ਨੂੰ ਚਲਾਉਣ ਵਾਲਾ ਵੀ ਕੋਈ ਹੋਰ ਹੋਵੇਗਾ, ਬਿਲਕੁਲ ਨਹੀਂ। ਉਹ ਆਪਣੀ ਮਰਜ਼ੀ ਤੇ ਹੈ, ਆਪਣੀ ਮਰਜ਼ੀ ਅਨੁਸਾਰ ਚੱਲਦਾ ਜੀ। ਉਹ ਸੰਸਾਰ ਵਿੱਚ ਘਟਨਾ ਵਾਪਰ ਜਾਵੇ ਕਿਸੇ ਪ੍ਰਕਾਰ ਦੀ ਵੀ, ਤੇ ਅਸੀਂ ਅਕਸਰ ਇਹ ਸ਼ਬਦ ਆਖ ਦਿੰਦੇ ਹਾਂ ਵੀ ਰੱਬ ਦੀ ਮਰਜ਼ੀ ਹੈ। ਤਾਂ ਹੁਣ ਸਾਨੂੰ ਪਤਾ ਵੀ ਰੱਬ ਤੋਂ ਵੱਡਾ ਕੋਈ ਹੈ ਹੀ ਨਹੀਂ, ਰੱਬ ਤੋਂ ਉੱਚਾ ਕੋਈ ਹੈ ਹੀ ਨਹੀਂ ਜਿਹੜਾ ਉਹਨੂੰ ਕੋਈ ਚਲਾ ਸਕੇ ਜਾਂ ਉਹਦੇ ਤੇ ਕੋਈ ਹੁਕਮ ਵਰਤ ਸਕੇ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੈਨੂੰ ਚਲਾਉਣ ਵਾਲਾ ਕੋਈ ਨਹੀਂ, ਤੂੰ ਅਚਲ ਹੈ, ਤੂੰ ਚਲਾਏਮਾਨ ਨਹੀਂ ਹੈ, ਕਿਸੇ ਦੇ ਹੁਕਮ ਅਨੁਸਾਰ ਨਹੀਂ ਚੱਲਦਾ। ਅਭੂ ਅਜੂ ਅਨਾਸ਼, ਨਾਸ਼ ਤੋਂ ਰਹਿਤ, ਤੈਨੂੰ ਨਾਸ਼ ਨਹੀਂ ਕੀਤਾ ਜਾ ਸਕਦਾ ਕਦੇ ਵੀ। ਆਕਾਸ਼, ਆਕਾਸ਼ ਦਾ ਭਾਵ ਹੈ ਤੂੰ ਆਕਾਸ਼ ਵਾਂਗ ਹਰ ਥਾਂ ਤੇ ਮੌਜੂਦ ਹੈ। ਜੇ ਸੂਰਜ ਚੜ੍ਹਦਾ ਹੁੰਦਾ ਆਕਾਸ਼ ਹਰ ਥਾਂ ਤੇ ਹੈ ਜੀ, ਕੋਈ ਰੋਕ ਸਕਦਾ ਉਹਦੇ ਆਕਾਸ਼ ਨੂੰ, ਉਹਦੇ ਚਾਨਣ ਨੂੰ ਕੋਈ ਰੋਕ ਸਕਦਾ? ਹਰ ਥਾਂ ਤੇ ਉਹਦਾ ਆਕਾਸ਼ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਆਕਾਸ਼ ਵਾਂਗ ਤੂੰ ਹਰ ਥਾਂ ਤੇ ਮੌਜੂਦ ਹੈ, ਭਾਵ ਕਿ ਚਾਨਣ ਵਾਂਗ, ਰੋਸ਼ਨੀ ਵਾਂਗ ਤੂੰ ਹਰ ਥਾਂ ਤੇ ਮੌਜੂਦ ਹੈ, ਹਰ ਥਾਂ ਤੇ ਤੇਰਾ ਵਾਸਾ ਹੈ। ਅਭੂ ਅਜੂ ਅਨਾਸ਼ ਆਕਾਸ਼ ਅਗੰਜ। ਅਗੰਜ ਦਾ ਭਾਵ ਵੀ ਇੱਥੇ ਹੈ ਜੀ ਤੈਨੂੰ ਕੋਈ ਜਿੱਤ ਨਹੀਂ ਸਕਦਾ, ਭਾਵ ਤੈਨੂੰ ਕੋਈ ਹਰਾ ਨਹੀਂ ਸਕਦਾ। ਅਗੰਜ ਅਭੰਜ, ਐੜਾ ਪਲੱਸ ਭੰਜ ਦਾ ਭਾਵ ਹੈ ਭੰਜਣਾ, ਤੋੜਨਾ, ਟੋਟੇ ਕਰਨੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਜੀ ਤੁਹਾਨੂੰ ਤੋੜਿਆ ਨਹੀਂ ਜਾ ਸਕਦਾ, ਤੁਹਾਡੇ ਟੋਟੇ ਨਹੀਂ ਕੀਤੇ ਜਾ ਸਕਦੇ। ਹੁਣ ਟੋਟੇ ਤਾਂ ਸਰੀਰ ਦੇ ਹੋਣਗੇ ਨਾ, ਟੋਟੇ ਤਾਂ ਆਕਾਰ ਦੇ ਹੁੰਦੇ ਐ। ਕਿਸੇ ਪ੍ਰਕਾਰ ਦਾ ਵੀ ਆਕਾਰ ਹੋਵੇ, ਚਾਹੇ ਉਹ ਸਰੀਰ ਦਾ ਆਕਾਰ ਹੋਵੇ ਤੇ ਚਾਹੇ ਉਹ ਬਨਸਪਤੀ ਦਾ ਆਕਾਰ ਹੋਵੇ, ਟੋਟੇ ਤਾਂ ਉਹਦੇ ਹੁੰਦੇ ਜਿਹਦਾ ਆਕਾਰ ਹੋਵੇ, ਤੇ ਜਿਹਦਾ ਕੋਈ ਆਕਾਰ ਹੀ ਨਹੀਂ ਹੈ ਫਿਰ ਉਹਦੇ ਟੋਟੇ ਕਿਵੇਂ ਹੋ ਸਕਦੇ ਹੈ ਜੀ? ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਅਭੰਜ, ਤੁਹਾਨੂੰ ਤੋੜਿਆ ਨਹੀਂ ਜਾ ਸਕਦਾ। ਅਲੱਖ, ਅਲੱਖ ਦਾ ਭਾਵ ਹੈ ਅਦ੍ਰਿਸ਼ਟ, ਜਿਹਨੂੰ ਦੇਖਿਆ ਨਹੀਂ ਜਾ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਹੇ ਪ੍ਰਭੂ ਜੀ, ਤੁਸੀਂ ਅਲੱਖ ਹੋ, ਤੁਹਾਨੂੰ ਦੇਖਿਆ ਨਹੀਂ ਜਾ ਸਕਦਾ, ਪਰ ਫਿਰ ਵੀ ਅਸੀਂ ਪ੍ਰਾਪਤ ਕਰਨਾ ਹੈ ਜੀ ਉਹਨੂੰ। ਮੈਂ ਬੇਨਤੀ ਕੀਤੀ, ਜਿਹੜੀ ਚੀਜ਼ ਤੁਸੀਂ ਦੇਖੋਗੇ ਉਹਦੇ ਤੇ ਭਰੋਸਾ ਕਰੋਗੇ। ਜਿਹੜੀ ਚੀਜ਼ ਮਨੁੱਖ ਦੇਖਦਾ ਉਹਦੇ ਤੇ ਭਰੋਸਾ ਕਰਦਾ। ਹੁਣ ਜਿਹੜੀ ਚੀਜ਼ ਦੇਖੀ ਨਹੀਂ ਜਾ ਸਕਦੀ, ਪਰ ਸਾਹਿਬ ਜੀ ਕਹਿੰਦੇ ਤੁਸੀਂ ਉਹਨੂੰ ਪ੍ਰਾਪਤ ਵੀ ਕਰਨਾ ਹੈ, ਲਾਜ਼ਮੀ ਹੈ, ਜ਼ਰੂਰੀ ਹੈ। ਤੇ ਆਪਾਂ ਬੇਨਤੀ ਕੀਤੀ ਵੀ ਪਰਮਾਤਮਾ ਇਹਨਾਂ ਅੱਖਾਂ ਨਾਲ ਕਦੇ ਨਹੀਂ ਦੇਖਿਆ ਜਾ ਸਕਦਾ, ਉਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ ਜੀ। ਹਾਂ, ਸਾਰਿਆਂ ਚੋਂ ਵਸਦਾ ਹੈ, ਸਾਰਿਆਂ ਚੋਂ ਉਹਦਾ ਵਸ ਹੈ, ਉਹ ਕਿਸੇ ਮਨੁੱਖ ਦੇ ਰੂਪ ਵਿੱਚ ਆ ਜੇ ਗੱਲ ਵੱਖਰੀ ਹੈ, ਪਰ ਅਸਲ ਦੇ ਵਿੱਚ ਅਸਲ ਕੀ ਹੈ? ਅਸਲ ਦੇ ਵਿੱਚ ਉਹਨੂੰ ਦੇਖਿਆ ਨਹੀਂ ਜਾ ਸਕਦਾ। ਹੁਣ ਦੇਖਿਆ ਉਹਨੂੰ, ਮੈਂ ਫਿਰ ਬੇਨਤੀ ਕਰਨ ਲੱਗਿਆ ਸਮਝਣ ਲਈ ਵੀ ਦੇਖਿਆ ਤਾਂ ਉਹਨੂੰ ਜਾ ਸਕੇਗਾ ਜਿਹਦਾ ਕੋਈ ਰੂਪ ਰੰਗ ਤੇ ਆਕਾਰ ਹੋਵੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਰੰਭਤਾ ਚ ਆਖ ਦਿੱਤਾ ਵੀ ਉਹਦਾ ਕੋਈ ਆਕਾਰ ਹੀ ਨਹੀਂ ਹੈ, ਉਹ ਚੱਕਰ ਚਿੰਨ੍ਹ ਹੈ, ਉਹ ਤਾਂ ਅਨੰਗੀ ਹੈ, ਉਹਦਾ ਤਾਂ ਕੋਈ ਅੰਗ ਨਹੀਂ ਹੈ, ਉਹਦਾ ਕੋਈ ਸਰੀਰ ਨਹੀਂ ਹੈ, ਤੇ ਫਿਰ ਉਹਨੂੰ ਅਸੀਂ ਦੇਖਾਂਗੇ ਕਿਵੇਂ? ਹੁਣ ਗੁਰਬਾਣੀ ਵਿੱਚ ਵੀ ਤਾਂ ਦਰਸ਼ਨ ਦੀ ਗੱਲ ਕੀਤੀ ਗਈ ਹੈ ਨਾ। ਦਰਸ਼ਨ ਦਾ ਭਾਵ ਕੀ ਹੈ? ਵੀ ਉਹਨੂੰ ਮਹਿਸੂਸ ਕਰਨਾ, ਉਹਦੇ ਅਨੁਸਾਰ ਹੀ ਚੱਲਣਾ, ਜੋ ਉਹਦਾ ਹੁਕਮ ਹੈ ਉਹਨੂੰ ਮੰਨਣਾ ਹੀ ਉਹਦੇ ਦਰਸ਼ਨ ਕਰਨੇ ਆ ਜੀ। ਹੁਣ ਜੇ ਅੰਦਰੋਂ ਪ੍ਰਗਟ, ਗੁਰੂ ਸਾਹਿਬ ਜੀ ਨੇ ਕਿਹਾ ਤੇਰੇ ਹਿਰਦੇ 'ਚ ਵਸਦਾ ਹੈ, ਅੰਦਰੋਂ ਪ੍ਰਗਟ ਕਰਨਾ ਉਹਨੂੰ। ਤੇ ਜਦੋਂ ਅੰਦਰੋਂ ਪ੍ਰਗਟ ਹੋਏਗਾ ਕੋਈ ਰੂਪ ਥੋੜਾ ਲੈ ਕੇ ਆਏਗਾ। ਜੇ ਅਸੀਂ ਇਹ ਸਮਝੀਏ ਵੀ ਰੱਬ ਪ੍ਰਗਟ ਹੋਏਗਾ ਇੱਕ ਤਰ੍ਹਾਂ ਦਾ ਆਸਮਾਨ ਚੋਂ ਜਾਂ ਆਕਾਸ਼ ਦੇ ਵਿੱਚੋਂ ਤੇ ਕੋਈ ਰੂਪ ਦੇਖਣ ਨੂੰ ਮਿਲੇਗਾ ਉਹਦਾ, ਬਿਲਕੁਲ ਨਹੀਂ ਜੀ, ਕਿਉਂਕਿ ਉਹਦਾ ਰੂਪ ਰੰਗ ਹੀ ਨਹੀਂ ਹੈ, ਉਹਨੂੰ ਸਿਰਫ ਮਹਿਸੂਸ ਕਰ ਸਕਦੇ ਹਾਂ ਅਸੀਂ। ਨੌਵੇਂ ਪਿਤਾ ਦਾ ਬਚਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉਹਨੂੰ ਕੇਵਲ ਪੁਹਪ ਮਦ ਜਿਉ ਬਾਸ ਬਸਤ ਹੈ, ਮੁੱਕਰ ਮਾਹੇ ਜੈਸੇ ਛਾਈ, ਤੈਸੇ ਹੀ ਅਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ।
ਫੁੱਲ ਦੇ ਅੰਦਰ ਖੁਸ਼ਬੂ ਵਸਦੀ ਹੈ, ਕਿਸੇ ਨੂੰ ਨਹੀਂ ਪਤਾ ਜੀ। ਕਿਸੇ ਨੂੰ ਪਤਾ ਹੁੰਦਾ ਕੀ ਆਕਾਰ ਹੈ, ਪਰ ਫਿਰ ਵੀ ਅਸੀਂ ਉਹਦਾ ਆਨੰਦ ਮਾਣਦੇ ਹਾਂ ਜੀ। ਪਰ ਸਵਾਲ ਤਾਂ ਕੋਈ ਨਹੀਂ ਕੀਤਾ ਨਾ ਫੁੱਲ ਦੇ ਉੱਤੇ, ਕਿਸੇ ਨੇ ਸਵਾਲ ਨਹੀਂ ਕੀਤਾ ਅਜੇ ਤੱਕ। ਫੁੱਲ ਦੀ ਖੁਸ਼ਬੂ ਦਾ ਆਨੰਦ ਅਸੀਂ ਸਾਰੇ ਮਾਣਦੇ ਹਾਂ, ਪਰ ਖੁਸ਼ਬੂ ਨੂੰ ਕਿਸੇ ਨੇ ਨਹੀਂ ਦੇਖਿਆ। ਬਸ ਇਸੇ ਤਰ੍ਹਾਂ ਦਾ ਅਸੀਂ ਆਨੰਦ ਮਾਣਨਾ, ਉਹਨੂੰ ਮਹਿਸੂਸ ਕਰਨਾ ਪਰਮਾਤਮਾ ਨੂੰ। ਪਰ ਇਹ ਗੱਲ ਪੱਕੀ ਹੈ ਜੀ, ਉਹ ਅਲੱਖ ਹੈ, ਉਹ ਅਦ੍ਰਿਸ਼ਟ ਹੈ, ਉਹਨੂੰ ਦੇਖਿਆ ਨਹੀਂ ਜਾ ਸਕਦਾ। ਹਾਂ, ਉਹ ਸੰਸਾਰ ਦੇ ਵਿੱਚ ਕਿਸੇ ਰੂਪ ਚ ਆ ਜੇ, ਉਹ ਗੱਲ ਵੱਖਰੀ, ਅਸੀਂ ਆਖ ਦਿੰਦੇ ਹਾਂ ਕਿਸੇ ਪ੍ਰਕਾਰ ਦੀ ਸਹਾਇਤਾ ਹੋ ਜੇ, ਮੁਸੀਬਤ ਵਿੱਚ ਕੋਈ ਆ ਜਾਵੇ ਤੇ ਅਸੀਂ ਕਹਿੰਦੇ ਹਾਂ ਵੀ ਇਹ ਤਾਂ ਰੱਬ ਦਾ ਹੀ ਰੂਪ ਹੈ, ਇਹ ਰੱਬ ਨੇ ਭੇਜਿਆ। ਉਹ ਵੀ ਇੱਕ ਰੂਪ ਹੈ, ਉਹ ਵੀ ਉਹਨੇ ਬਣਾਇਆ ਹੋਇਆ ਉਹਦਾ ਹੀ ਰੂਪ ਹੈ, ਉਹਦਾ ਆਪਣਾ ਹੀ ਰੂਪ ਹੈ। ਪਰ ਅਸਲੀਅਤ ਇਹ ਹੈ ਵੀ ਉਹਨੂੰ ਦੇਖਿਆ ਨਹੀਂ ਜਾ ਸਕਦਾ, ਉਹਦਾ ਕੋਈ ਰੂਪ ਰੰਗ ਨਹੀਂ ਹੈ। ਇਸ ਲਈ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਅਗੰਜ, ਅਭੰਜ, ਅਲੱਖ, ਜਿਹਨੂੰ ਦੇਖਿਆ ਨਹੀਂ ਜਾ ਸਕਦਾ। ਅਭਖ, ਅਭਖ ਦਾ ਭਾਵ ਹੈ ਜਿਹਨੂੰ ਖੁਰਾਕ ਦੀ ਲੋੜ ਨਹੀਂ ਹੈ। ਉਸ ਪਰਮਾਤਮਾ ਨੂੰ ਕਿਸੇ ਖੁਰਾਕ ਦੀ ਲੋੜ ਨਹੀਂ ਹੈ। ਸਾਨੂੰ ਖੁਰਾਕ ਦੀ ਲੋੜ ਹੈ, ਖੁਰਾਕ ਤੋਂ ਬਗੈਰ ਤਨ ਕਿਸੇ ਕੰਮ ਦਾ ਨਹੀਂ ਜੀ। ਕੋਈ ਵੀ ਚੀਜ਼ ਹੈ ਜੀ, ਚਾਹੇ ਜੀ ਛੋਟੇ ਤੋਂ ਛੋਟਾ ਜੀ ਜੰਤ ਹੈ ਨਾ, ਉਹਨੂੰ ਵੀ ਖੁਰਾਕ ਦੀ ਲੋੜ ਪੈਂਦੀ ਹੈ। ਇਹ ਬਨਸਪਤੀ ਦੇਖ ਰਹੇ ਹਾਂ, ਪੌਦੇ ਦੇਖ ਰਹੇ ਹਾਂ, ਇਹਨਾਂ ਨੂੰ ਵੀ ਖੁਰਾਕ ਦੀ ਲੋੜ ਹੈ। ਹਰ ਚੀਜ਼ ਨੂੰ ਖੁਰਾਕ ਦੀ ਲੋੜ ਹੈ, ਪਰ ਪਰਮਾਤਮਾ ਨੂੰ ਖੁਰਾਕ ਦੀ ਲੋੜ ਨਹੀਂ ਹੈ। ਜੇ ਅਸੀਂ ਆਖਦੇ ਵੀ ਪਰਮਾਤਮਾ ਵਾਸਤੇ ਦੋ ਟਾਈਮ ਭੋਜਨ ਤਿਆਰ ਹੁੰਦਾ ਹੀ ਹੁੰਦਾ, ਐਸਾ ਕੁਝ ਨਹੀਂ ਹੈ ਜੀ। ਐਸਾ ਕੁਝ ਨਹੀਂ ਵੀ ਉਹਦੀ ਉਹਨੂੰ ਖੁਰਾਕ ਤਿਆਰ ਕੀਤੀ ਜਾਂਦੀ ਹੈ ਜਾਂ ਉਹਦੇ ਲਈ ਕੋਈ ਖੁਰਾਕ ਤਿਆਰ ਕਰਨੀ ਪੈਂਦੀ ਹੈ, ਨਹੀਂ। ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਸੀਂ ਅਭਖ ਹੋ, ਭਾਵ ਕਿ ਤੁਸੀਂ ਖੁਰਾਕ ਤੋਂ ਰਹਿਤ ਹੋ, ਤੁਹਾਨੂੰ ਕਿਸੇ ਖੁਰਾਕ ਦੀ ਲੋੜ ਨਹੀਂ ਹੈ। ਅਕਾਲ, ਅਕਾਲ ਦਾ ਭਾਵ ਹੈ ਜਿਹੜਾ ਮੌਤ ਤੋਂ ਰਹਿਤ ਹੈ, ਜਿਹਦੇ ਤੱਕ ਮੌਤ ਪਹੁੰਚ ਨਹੀਂ ਸਕਦੀ, ਮੌਤ ਤੋਂ ਜਿਹੜਾ ਪਰੇ ਹੈ। ਦਿਆਲ, ਦਿਆਲ ਦਾ ਭਾਵ ਉਹ ਦਿਆਲੂ ਹੈ, ਜਿਹਨੂੰ ਆਪਾਂ ਪਿਛਲੇ ਛੰਦ ਵਿੱਚ ਪੜ੍ਹਿਆ ਸੀ ਕਰੁਣਾਲਿਆ ਹੈ, ਭਾਵ ਕਿ ਦਇਆ ਦਾ ਘਰ ਹੈ, ਉਹ ਤਰਸ ਦਾ ਸੋਮਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਸੀਂ ਦਿਆਲੂ ਹੋ। ਅਕਾਲ ਦਿਆਲ ਅਲੇਖ, ਅਲੇਖ, ਲੇਖ ਦਾ ਭਾਵ ਹੈ ਲਿਖਣਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੈਨੂੰ ਲਿਖਿਆ ਨਹੀਂ ਜਾ ਸਕਦਾ, ਭਾਵ ਕਿ ਤੇਰਾ ਚਿੱਤਰ ਨਹੀਂ ਬਣਾਇਆ ਜਾ ਸਕਦਾ। ਤੇ ਮੈਂ ਫਿਰ ਬੇਨਤੀ, ਆਪ ਜੀ ਸਮਝਦਾਰ ਹੋ ਜਾਂ ਸਮਝ ਆ ਗਈ ਹੋਵੇਗੀ ਵੀ ਜਿਹਦਾ ਆਕਾਰ ਹੀ ਨਾ ਹੋਵੇ ਤੇ ਉਹਨੂੰ ਨਾ ਤਾਂ ਦੇਖਿਆ ਜਾ ਸਕਦਾ ਤੇ ਨਾ ਉਹਦਾ ਕੋਈ ਚਿੱਤਰ ਬਣਾਇਆ ਜਾ ਸਕਦਾ। ਹੁਣ ਕੋਈ ਮਨੁੱਖ ਪੇਂਟਿੰਗ ਤਿਆਰ ਕਰਦਾ ਹੋਵੇ ਤੇ ਅਸੀਂ ਕਵਾਂਗੇ ਜੀ ਪੇਂਟਿੰਗ ਤਿਆਰ ਕਰੋ, ਕਿ ਦੱਸੋ ਕਿਹਦੀ ਤਿਆਰ ਕਰਨੀ, ਕੋਈ ਚੀਜ਼ ਦਿਖਾਓ ਮੈਨੂੰ, ਮੈਂ ਤਾਂ ਤਿਆਰ ਕਰਾਂਗਾ। ਪਰ ਰੱਬ ਦਾ ਕੋਈ ਆਕਾਰ ਹੀ ਨਹੀਂ ਹੈ ਤੇ ਨਾ ਉਹਦਾ ਕੋਈ ਚਿੱਤਰ ਬਣਾਇਆ ਜਾ ਸਕਦਾ ਹੈ। ਉਹ ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਅਲੇਖ ਹੈ, ਉਹਦਾ ਕੋਈ ਆਕਾਰ ਨਹੀਂ, ਕੋਈ ਚਿੱਤਰ ਨਹੀਂ ਬਣਾਇਆ ਜਾ ਸਕਦਾ। ਅਭੇਖ, ਉਹਦਾ ਕੋਈ ਭੇਖ ਨਹੀਂ ਹੈ, ਕੋਈ ਖਾਸ ਪਹਿਰਾਵਾ ਨਹੀਂ ਹੈ ਉਹਦਾ ਕਿਸੇ ਪ੍ਰਕਾਰ ਦਾ। ਜਿਵੇਂ ਆਮ ਪਹਿਰਾਵੇ ਬਣੇ ਹੋਏ ਐ ਇਸ ਮਾਨਵਤਾ ਦੇ ਵਿੱਚ, ਮਨੁੱਖਤਾ ਦੇ ਵਿੱਚ, ਜੇ ਕੋਈ ਸੰਤ ਮਹਾਤਮਾ ਉਹਦਾ ਵੀ ਪਹਿਰਾਵਾ ਹੈ, ਧਾਰਮਿਕ ਤੌਰ ਤੇ ਅਲੱਗ ਪਹਿਰਾਵਾ ਹੈ। ਅਸੀਂ ਸੰਸਾਰ 'ਚ ਦੁਨਿਆਵੀ ਤੌਰ ਤੇ ਰਹਿੰਦੇ ਹਾਂ, ਉਹ ਵੀ ਇੱਕ ਪਹਿਰਾਵਾ ਹੈ, ਭੇਖ ਹੈ ਇੱਕ। ਪਰ ਪਰਮਾਤਮਾ ਦਾ ਕੋਈ ਪਹਿਰਾਵਾ ਨਹੀਂ। ਅਸੀਂ ਕਹਿ ਦਈਏ ਜੀ ਪਰਮਾਤਮਾ ਆਹ ਪਹਿਰਾਵਾ ਪਾ ਕੇ ਆਏਗਾ ਜਾਂ ਉਹਦਾ ਆਹ ਭੇਖ ਹੈ ਇਸ ਪ੍ਰਕਾਰ ਦਾ, ਬਿਲਕੁਲ ਨਹੀਂ। ਉਹ ਅਭੇਖ ਹੈ। ਅਨਾਮ, ਉਹਦਾ ਕੋਈ ਖਾਸ ਨਾਮ ਨਹੀਂ ਹੈ। ਅਕਾਮ, ਉਹ ਕਾਮਨਾ ਤੋਂ ਰਹਿਤ ਹੈ ਜੀ। ਅਕਾਲ ਪੁਰਖ ਦੀ ਕੋਈ ਕਾਮਨਾ ਨਹੀਂ, ਕੋਈ ਮਨਸਾ ਨਹੀਂ ਹੈ। ਅਢਾਹ, ਢਾਹ, ਢਾਹ ਦਾ ਮਤਲਬ ਹੈ ਢਾਹ ਲਾ ਦੇਣੀ। ਅਸੀਂ ਕਈ ਵਾਰੀ ਘੋਲ ਹੁੰਦੀ ਹੈ ਨਾ ਤੇ ਅਸੀਂ ਕਹਿੰਦੇ ਇਹਨੂੰ ਢਾਹ ਲਾ ਦੇ ਜਾਂ ਡੇਗ ਦੇ। ਢਾਹ ਦਾ ਮਤਲਬ ਕਈ ਵਾਰੀ ਡੇਗ ਦੇ ਤੇ ਡਿੱਗ ਜਾਂਦਾ ਸੀ, ਕਹਿੰਦੇ ਵੀ ਢਾਹ ਲੱਗ ਗਈ ਜੀ, ਇਹਦੀ ਪਿੱਠ ਲੱਗ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਸੀਂ ਅਢਾਹ ਹੋ, ਤੁਹਾਨੂੰ ਡੇਗਿਆ ਨਹੀਂ ਜਾ ਸਕਦਾ ਕਦੇ ਵੀ, ਤੁਹਾਨੂੰ ਨੀਵਾਂ ਨਹੀਂ ਕੀਤਾ ਜਾ ਸਕਦਾ ਕਦੇ ਵੀ, ਤੁਹਾਨੂੰ ਹਰਾਇਆ ਨਹੀਂ ਜਾ ਸਕਦਾ ਕਦੇ ਵੀ। ਅਗਾਹ, ਅਗਾਹ ਦਾ ਮਤਲਬ ਹੈ ਜੀ ਜਿਹਦੀ ਡੂੰਘਿਆਈ ਮਾਪੀ ਨਹੀਂ ਜਾ ਸਕਦੀ। ਪਰਮਾਤਮਾ ਦੀ ਡੂੰਘਿਆਈ ਨਹੀਂ ਮਾਪੀ ਜਾ ਸਕਦੀ ਜੀ ਕਦੇ ਵੀ। ਉਹ ਪਰਮਾਤਮਾ ਜਿਹੜਾ ਉਹ ਗੁਣਾਂ ਕਰਕੇ ਵੀ ਬੜਾ ਉੱਚਾ ਹੈ, ਬਖਸ਼ਿਸ਼ਾਂ ਕਰਕੇ ਵੀ ਬੜਾ ਉੱਚਾ ਹੈ, ਉਹਦਾ ਅੰਤ ਨਹੀਂ ਹੈ। ਅਨਾਥੇ, ਅਨਾਥੇ ਦਾ ਭਾਵ ਹੈ ਜਿਸ ਦਾ ਕੋਈ ਖਸਮ ਨਾ ਹੋਵੇ। ਮੈਂ ਅੱਗੇ ਵੀ ਬੇਨਤੀ ਕੀਤੀ, ਅਸੀਂ ਕਹਿੰਦੇ ਨਾ ਵੀ ਆ ਤਾਂ ਅਨਾਥ ਹੈ ਜੀ, ਭਾਵ ਕਿ ਇਹਦਾ ਕੋਈ ਅੱਗਾ ਪਿੱਛਾ ਨਹੀਂ ਹੈ, ਕੋਈ ਮਾਂ ਨਹੀਂ, ਕੋਈ ਪਿਓ ਨਹੀਂ, ਕੋਈ ਸਾਕ ਸੰਬੰਧੀ ਨਹੀਂ ਹੈ। ਤੇ ਪਰਮਾਤਮਾ ਵੀ ਇਸੇ ਤਰ੍ਹਾਂ ਹੈ ਜੀ। ਦੱਸੋ ਪਰਮਾਤਮਾ ਦਾ ਪਿਤਾ ਕੌਣ ਹੈ, ਪਰਮਾਤਮਾ ਦਾ ਮਾਤਾ ਕੌਣ ਹੈ, ਜਾਂ ਸਾਕ ਸੰਬੰਧੀ ਕੌਣ ਹੈ? ਕੋਈ ਨਹੀਂ ਹੈ ਜੀ। ਕਿਸੇ ਪ੍ਰਕਾਰ ਦਾ ਉਹਦਾ ਸਾਕ ਸੰਬੰਧੀ ਨਹੀਂ ਹੈ ਪਰਮਾਤਮਾ ਦਾ।
ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ। ਆਪਾਂ ਪੜ੍ਹ ਕੇ ਆਏ ਹਾਂ ਤੇ ਵਿਚਾਰ ਕੇ ਵੀ ਆਏ। ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਮਾਂ ਨਹੀਂ, ਕੋਈ ਪਿਓ ਨਹੀਂ, ਕੋਈ ਸਾਕ ਸੰਬੰਧੀ ਨਹੀਂ ਹੈ, ਉਹ ਅਨਾਥ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਅਨਾਥੇ ਪਰਮਾਥੇ, ਮਾਥੇ ਦਾ ਭਾਵ ਮਿੱਥ ਦੇਣਾ, ਖਤਮ ਕਰ ਦੇਣਾ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਸਭਨਾਂ ਨੂੰ ਖਤਮ ਕਰਨ ਵਾਲਾ ਹੈ, ਸਭਨਾਂ ਨੂੰ ਮੌਤ ਦੇਣ ਵਾਲਾ ਹੈ। ਅਜੋਨੀ ਤੂੰ ਜੂਨਾਂ ਤੋਂ ਰਹਿਤ ਹੈ, ਜਨਮਾਂ ਤੋਂ ਰਹਿਤ ਆ। ਅਸੀਂ ਜਨਮ ਮਰਨ ਦੇ ਗੇੜ 'ਚ ਫਸੇ ਹੋਏ ਹਾਂ। ਇਹ ਅਜੋਨੀ ਪਾਇਆ ਹੋੜੇ ਨਾਲ ਜੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਦੁਲੈਂਕੜਾਂ ਪਾਈਆਂ ਹੋਈਆਂ ਅਜੂਨੀ। ਇੱਥੇ ਸਾਹਿਬ ਜੀ ਨੇ ਅਜੋਨੀ ਕਿਹਾ, ਅਰਥ ਇੱਕੋ ਹੈ ਜੀ, ਅਰਥਾਂ 'ਚ ਫਰਕ ਨਹੀਂ ਹੈ। ਭਾਵ ਕਿ ਜੂਨਾਂ ਤੋਂ ਰਹਿਤ ਹੈ ਪਰਮਾਤਮਾ ਜਿਹੜਾ ਏ, ਉਹ ਜੂਨਾਂ ਤੋਂ ਰਹਿਤ, ਉਹ ਜਨਮ ਮਰਨ ਦੇ ਗੇੜ 'ਚ ਨਹੀਂ ਹੁੰਦਾ। ਅਸੀਂ ਪਿੱਛੇ ਜੂਨਾਂ ਕੱਢ ਕੇ ਆਏ ਹਾਂ, ਹੁਣ ਵੀ ਅਸੀਂ ਜੂਨ 'ਚ ਆ, ਪਰ ਹੁਣ ਸਾਡੇ ਕੋਲ ਮੌਕਾ ਹੈ, ਅਸੀਂ ਨਾਮ ਜਪ ਕੇ ਜੂਨਾਂ ਤੋਂ ਰਹਿਤ ਹੋ ਸਕਦੇ। ਜੇ ਨਹੀਂ ਜਪਿਆ ਫਿਰ ਜੂਨਾਂ ਦਾ ਗੇੜ ਪੈ ਜਾਣਾ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਅਜੋਨੀ ਅਮੋਨੀ, ਮੋਨੀ ਦਾ ਭਾਵ ਮਨ, ਸੁੰਨ ਮੁੰਨ ਹੋ ਕੇ ਬੈਠੇ ਰਹਿਣਾ, ਤੂੰ ਮੋਨੀ ਵੀ ਹੈ। ਭਾਵ ਕਿ ਇਹਨਾਂ ਚੀਜ਼ਾਂ ਤੋਂ ਤੂੰ ਰਹਿਤ ਹੈ। ਅਜੋਨੀ ਅਮੋਨੀ ਨਾ ਰਾਗੇ, ਰਾਗੇ ਦਾ ਭਾਵ ਹੈ ਮੋਹ ਤੋਂ ਰਹਿਤ, ਤੇਰੇ ਅੰਦਰ ਮੋਹ ਨਹੀਂ ਹੈ। ਚਲੋ ਸਮਾਂ ਨਹੀਂ ਹੈ, ਪਿਆਰ ਤੇ ਮੋਹ 'ਚ ਫਰਕ ਬੜਾ ਹੈ। ਰੱਬ ਨੂੰ ਪਿਆਰ ਸਾਰਿਆਂ ਨਾਲ ਹੈ, ਪਰ ਮੋਹ ਨਹੀਂ ਹੈ। ਮੋਹ ਕਿਸੇ ਨਾਲ ਨਹੀਂ ਹੈ ਜੀ ਹੁੰਦਾ। ਅਸੀਂ ਮੋਹ 'ਚ ਫਸੇ ਹੋਏ ਹਾਂ। ਕੋਈ ਮੁਸੀਬਤ ਆ ਜਾਵੇ, ਸਾਨੂੰ ਸਾਡੇ ਪਿਆਰ ਨਾਲ ਮੋਹ ਹੈ, ਅਸੀਂ ਬਾਕੀਆਂ ਦੀ ਫਿਕਰ ਨਹੀਂ ਕਰਾਂਗੇ। ਪਰ ਰੱਬ ਨੂੰ ਸਾਰਿਆਂ ਦੀ ਫਿਕਰ ਹੈ ਜੀ, ਉਹਦਾ ਇੱਕ ਨਾਲ ਮੋਹ ਥੋੜੀ ਹੈ, ਉਹਨੂੰ ਸਾਰਿਆਂ ਨਾਲ ਪਿਆਰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਾਰਿਆਂ ਨਾਲ ਪਿਆਰ ਸੀ, ਮੋਹ ਨਹੀਂ ਸੀ। ਜੇ ਮੋਹ ਹੁੰਦਾ ਤੇ ਗੁਰੂ ਸਾਹਿਬ ਨੇ ਬੱਚੇ ਆਪਣੇ ਪਿੱਛੇ ਲੁਕੋ ਲੈਣੇ ਸੀ। ਪਿਆਰ ਸੀ।